ਹਾਂਜੀ, ਮੈਂ ਦੱਸਣਾ ਚਾਹਾਂਗੀ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਬਾਰ-ਬਾਰ ਹਦਾਇਤਾਂ ਆ ਰਹੀਆਂ ਕਿ ਜਿੰਨੇ ਵੀ ਸਰਕਾਰੀ ਅਦਾਰੇ, ਅਰਧ ਸਰਕਾਰੀ ਅਦਾਰੇ ਜਾਂ ਪ੍ਰਾਈਵੇਟ ਅਦਾਰੇ ਨੇ, ਉਹਨਾਂ ਦੇ ਬੋਰਡ, ਨਾਮਸੂਚਕ ਬੋਰਡ ਅਤੇ ਪੰਜਾਬੀ ਭਾਸ਼ਾ ਵਿੱਚ ਹੋਣੇ ਲਾਜ਼ਮੀ ਨੇ। ਉੱਪਰ ਪੰਜਾਬੀ ਭਾਸ਼ਾ ਲਿਖੀ ਜਾਵੇ ਅਤੇ ਨੀਚੇ ਉਹ ਕਿਸੇ ਹੋਰ ਵੀ ਭਾਸ਼ਾ ਦੀ ਵਰਤੋਂ ਕਰ ਸਕਦੇ ਨੇ। ਅਤੇ ਜ਼ਿਲ੍ਹਾ KAPURTHALA ਦੀ ਜੇ ਗੱਲ ਕਰੀਏ ਤਾਂ ਜ਼ਿਲ੍ਹਾ ਪੱਧਰ 'ਤੇ ਸਾਡੇ ਵੱਲੋਂ, ਸਾਡੇ ਦਫ਼ਤਰ ਵੱਲੋਂ ਕਾਫੀ ਵੱਧ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਆਪ ਆਪਣੇ ਨਿੱਜੀ ਪੱਧਰ 'ਤੇ ਜਾ ਕੇ ਇਹਨਾਂ ਦੁਕਾਨਾਂ ਦਾ ਅਤੇ ਸਕੂਲ ਦੀ ਚੈਕਿੰਗ ਕਰਦੇ ਹਾਂ। ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਅਤੇ ਮਾਣ ਵੀ ਹੈ ਕਿ ਬਹੁਤ ਸਾਰੇ ਪ੍ਰਾਈਵੇਟ ਦੁਕਾਨਾਂ ਨੇ ਬੋਰਡ ਪੰਜਾਬੀ ਵਿੱਚ ਕਰਵਾ ਲਏ ਨੇ ਔਰ ਬਹੁਤ ਸੋਹਣੇ ਤਰੀਕੇ ਨਾਲ ਲਿਖਵਾਏ ਨੇ। ਸ਼ਬਦ ਜੋੜ ਵੀ ਬਿਲਕੁਲ ਸਹੀ ਨੇ ਉਹਨਾਂ ਦੇ, ਜੋ ਮੈਂ ਨਿੱਜੀ ਪੱਧਰ 'ਤੇ ਆਪ ਚੈੱਕ ਕੀਤੇ ਨੇ। ਪਰ ਕੁਝ ਇਹੋ ਜਿਹੇ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਦੇ ਬੋਰਡ ਹਾਲੇ ਵੀ ਪੰਜਾਬੀ 'ਚ ਨੇ। ਸੋ ਉੱਥੇ ਥੋੜ੍ਹਾ ਜਿਹਾ ਮਨ ਦੁਖਦਾ ਹੈ ਕਿ ਆਪਣੀ ਮਾਂ ਬੋਲੀ ਨੂੰ ਹੀ ਅਸੀਂ ਇੰਨਾ ਮਾਣ ਸਤਿਕਾਰ ਦੇਣ ਤੋਂ ਕਿਉਂ ਗੁਰੇਜ਼ ਕਰ ਰਹੇ ਹਾਂ। ਵੀ ਮੰਨਦੇ ਹਾਂ ਕਿ ਅਸੀਂ CBSE affiliation schools ਨੇ, ਪਰ ਫਿਰ ਵੀ ਬੱਚੇ ਪੰਜਾਬ ਦੇ ਉੱਥੇ ਹੀ ਪੜ੍ਹਦੇ ਨੇ, ਪੰਜਾਬੀ ਬੱਚੇ ਪੜ੍ਹਦੇ ਨੇ। ਸੋ ਬੋਰਡ ਉੱਪਰ ਪੰਜਾਬੀ ਵਿੱਚ ਹੋਣਾ ਬਹੁਤ ਲਾਜ਼ਮੀ ਹੈ ਅਤੇ ਸਰਕਾਰ ਵੱਲੋਂ ਹਦਾਇਤਾਂ ਵੀ ਹੈ ਕਿ ਜੇਕਰ ਕੋਈ ਪੰਜਾਬੀ ਵਿੱਚ ਬੋਰਡ ਨਹੀਂ ਕਰਵਾਉਂਦਾ ਤਾਂ ਉਸ ਪੱਧਰ 'ਤੇ ਜਿਹੜੀ ਕਾਰਵਾਈ ਹੈ ਕੀਤੀ ਜਾਵੇਗੀ। ਹਾਂਜੀ, DO secondary ਵੱਲੋਂ ਸਾਨੂੰ ਸਰਟੀਫਿਕੇਟ ਆ ਗਿਆ ਹੋਇਆ, 100% ਜਿੰਨੇ ਵੀ ਪ੍ਰਾਈਵੇਟ ਸਕੂਲ ਆ ਉਹਨਾਂ ਦੇ ਬੋਰਡ ਪੰਜਾਬੀ ਵਿੱਚ ਹੋ ਗਏ ਨੇ। ਔਰ ਜਦੋਂ ਅਸੀਂ ਨਿੱਜੀ ਪੱਧਰ 'ਤੇ ਚੈਕਿੰਗ ਕੀਤੀ ਹੈ ਤਾਂ ਲਗਭਗ ਹੋ ਗਏ ਨੇ। ਕੁਝ ਸਕੂਲ ਮੈਂ ਕਹਿ ਸਕਦੀ ਹਾਂ ਜੋ ਨਹੀਂ ਹੈ, ਸੋ ਉਹਨਾਂ ਸੰਬੰਧੀ ਜਿਹੜੀ ਅਸੀਂ ਕਾਰਵਾਈ ਵਿਸ਼ੇਸ਼ ਤੌਰ 'ਤੇ ਅਸੀਂ ਆਪਣੇ ਪੱਧਰ 'ਤੇ ਕੀਤੀ ਹੈ ਔਰ ਉਹਨਾਂ ਨੂੰ ਸਮਾਂ ਵੀ ਦਿੱਤਾ ਹੈ ਕਿ 31 ਅਕਤੂਬਰ ਤੱਕ ਉਹਨਾਂ ਦੇ ਬੋਰਡ ਪੰਜਾਬੀ ਵਿੱਚ ਕਰਵਾ ਲਏ ਜਾਣ। ਸੋ ਉਮੀਦ ਹੈ ਕਿ ਉਹਨਾਂ ਦੇ ਹੋ ਜਾਣਗੇ ਬੋਰਡ ਪੰਜਾਬੀ 'ਚ। ਹਾਂਜੀ, ਨਹੀਂ, DO secondary ਵੱਲੋਂ ਇਹੋ ਜਿਹਾ ਗੁੰਮਰਾਹ ਵਾਲੀ ਕੋਈ ਗੱਲ ਨਹੀਂ। ਬੋਰਡ ਜਦੋਂ ਉਹਨਾਂ ਨੇ ਸਾਨੂੰ ਸਰਟੀਫਿਕੇਟ ਦਿੱਤਾ ਸੀਗਾ, ਉਸ ਟਾਈਮ ਸਾਰੇ ਹੀ ਬੋਰਡ ਸਾਰੇ ਸਕੂਲਾਂ ਦੇ ਲਗਭਗ 250 ਤੋਂ ਉੱਪਰ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਬੋਰਡ ਪੰਜਾਬੀ ਵਿੱਚ ਸੀਗੇ। ਕੁਝ ਹਨੇਰੀ ਝੱਖੜ ਕਾਰਨ ਜਾਂ ਕਿਸੇ ਕਾਰਨ ਕਰਕੇ ਬੋਰਡ ਉਤਰੇ ਹੋਣਗੇ, ਤਦ ਉੱਥੇ ਅੰਗਰੇਜ਼ੀ ਦੇ ਬੋਰਡ ਹੈ ਔਰ ਪੰਜਾਬੀ ਦੇ ਨਹੀਂ ਹੈ, ਕਿਉਂਕਿ ਪੰਜਾਬੀ ਦੇ ਬਾਅਦ ਵਿੱਚ ਲਗਾਏ ਗਏ ਬੋਰਡ। ਪਹਿਲਾਂ ਸਰਕਾਰ ਦੀ ਹਦਾਇਤਾਂ ਤੋਂ ਪਹਿਲਾਂ ਜਿਹੜੇ ਅੰਗਰੇਜ਼ੀ ਵਿੱਚ ਬੋਰਡ ਉਹਨਾਂ ਦੇ ਪੱਕੇ ਤੌਰ 'ਤੇ ਲੱਗੇ ਹੋਏ ਸਨ ਅਤੇ ਪੰਜਾਬੀ ਦੇ ਵਿੱਚ ਜਦੋਂ ਉਹਨਾਂ ਨੂੰ ਜਲਦੀ ਵਿੱਚ ਲਗਾਉਣ ਲਈ ਕਿਹਾ ਗਿਆ, ਇਸ ਕਾਰਨ ਉਹਨਾਂ ਦੇ ਬੋਰਡ ਉਹਨਾਂ ਨੇ ਜਿਸ ਤਰ੍ਹਾਂ ਦੀ ਵੀ ਫਿਕਸੇਸ਼ਨ ਕਰਵਾਈ ਗਈ ਹੋਏਗੀ, ਉਹ ਰੀਜ਼ਨ ਹੋ ਸਕਦਾ, ਹੋਰ ਕੋਈ ਖਾਸ ਕਾਰਨ ਨਹੀਂ ਹੈ। ਉਹਨਾਂ ਨੂੰ ਕਹਿ ਦਿੱਤਾ ਗਿਆ, ਸੋ ਬਹੁਤ ਜਲਦੀ ਉਹਨਾਂ ਦੇ ਬੋਰਡ ਪੰਜਾਬੀ 'ਚ ਹੋ ਜਾਣਗੇ। ਹਾਂ, ਬਿਲਕੁਲ ਕਰ ਰਹੇ ਨੇ। ਅੱਜ ਵੀ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਦੁਕਾਨਾਂ, ਮੈਂ 50% ਕਹਿ ਸਕਦੀ ਹਾਂ ਕਿ ਲਗਭਗ 50% ਪ੍ਰਾਈਵੇਟ ਦੁਕਾਨਾਂ ਦੇ ਬੋਰਡ ਜਿਹੜੇ ਆ ਪੰਜਾਬੀ ਵਿੱਚ ਹੋ ਗਏ ਨੇ। ਲੋਕ ਜਾਗਰੂਕ ਹੋ ਰਹੇ ਨੇ ਦਿਨ ਬ ਦਿਨ ਕਿ ਆਪਣੀ ਪੰਜਾਬੀ ਮਾਂ ਬੋਲੀ ਦੀ ਮਹੱਤਤਾ ਨੂੰ ਉਜਾਗਰ ਕਰਨ ਲਈ, ਉਹਦਾ ਮਾਣ ਸਤਿਕਾਰ ਰੱਖਣ ਲਈ, ਜਿਹੜੇ ਪੰਜਾਬੀ ਭਾਸ਼ਾ ਨੂੰ ਤਰਜੀਹ ਦੇਣ ਲਈ ਬੋਰਡ ਕਰਵਾ ਰਹੇ ਨੇ। ਗੱਲ ਇਕੱਲੇ ਬੋਰਡ ਦੀ ਨਹੀਂ ਹੈ, ਸਾਡਾ ਫਰਜ਼ ਪੰਜਾਬੀ ਹੋਣ ਦੇ ਨਾਤੇ ਆਪਣੀ ਬੋਲੀ ਨੂੰ ਮਾਣ ਅਤੇ ਸਤਿਕਾਰ ਦੇਣਾ ਹੈ, ਜਿਸ ਦਾ ਮੁੱਖ ਕਾਰਨ ਸੀਗਾ ਕਿ ਅਸੀਂ ਉਸ ਤੋਂ ਵਿਸਰਦੇ ਜਾ ਰਹੇ ਸੀ। ਮੁੜ ਸਰਕਾਰ ਨੇ ਇਹੋ ਜਿਹੀ ਉਪਰਾਲਾ ਕੀਤਾ ਹੈ, ਸਰਕਾਰ ਵੀ ਵਧਾਈ ਦੀ ਪਾਤਰ ਹੈ ਅਤੇ ਕੋਸ਼ਿਸ਼ ਬਹੁਤ ਵਧੀਆ ਹੈ ਔਰ ਲੋਕ ਜਾਗਰੂਕ ਵੀ ਹੋ ਰਹੇ। ਹਾਂਜੀ, ਪੰਜਾਬੀਆਂ ਦੀ ਇਹ ਖਾਸੀਅਤ ਜ਼ਰੂਰ ਹੈ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅੰਗਰੇਜ਼ੀ ਵਿੱਚ ਬੋਲਣਾ ਅਤੇ ਅੰਗਰੇਜ਼ੀ ਦੇ ਬੋਰਡ ਸ਼ਾਇਦ ਉਹਨਾਂ ਦਾ ਸਟੇਟਸ ਸਿੰਬਲ ਹੋ ਸਕਦਾ ਹੈ, ਪਰ ਇਹਦਾ ਵੀ ਇੱਕ ਬਹੁਤ ਡੂੰਘਾ ਕਾਰਨ ਹੈ ਜਿਸ ਦੀ ਵਿਚਾਰ ਆਪਾਂ ਕਰ ਸਕਦੇ ਹਾਂ ਕਿ ਮਾਈਗ੍ਰੇਸ਼ਨ ਹੋਣ ਕਰਕੇ ਪੰਜਾਬ ਤੋਂ ਬਹੁਤ ਜ਼ਿਆਦਾ ਅਸਰ ਪੰਜਾਬੀਆਂ 'ਤੇ ਪਿਆ। ਪਰ ਅਜਿਹੀ ਗੱਲ ਨਹੀਂ ਹੈ, ਹੁਣ ਲੋਕ ਮੁੜ ਆਪਣੇ ਉਸੇ ਹੀ ਜੜ੍ਹਾਂ ਦੇ ਨਾਲ ਜੁੜ ਰਹੇ ਨੇ, ਉਸੇ ਹੀ ਆਪਣੇ ਬੋਲੀ 'ਤੇ ਆ ਰਹੇ ਨੇ।